ਕਿਸੇ ਨੂੰ ਤੁਸੀਂ ਰੋਕ ਤਾਂ ਸਕਦੇ ਨਹੀਂ ਬੋਲਣ ਤੋਂ। ਇਹ bjp ਆਪੇ ਹੀ ਇਹਨਾਂ ਨੂੰ ਜਵਾਬ ਦਊਗੀ, ਪਰ ਮੇਰੇ ਖਿਆਲ 'ਚ ਇਹਨਾਂ ਦਾ ਜਿਹੜਾ ਰਵੱਈਆ ਰਿਹਾ ਹੈ ਕੇਜਰੀਵਾਲ ਔਰ ਮਾਨ ਦਾ ਪੰਜਾਬ ਦੇ ਵਿੱਚ ਦੂਜੀ ਸਿਆਸੀ ਪਾਰਟੀਆਂ ਨਾਲ, ਉਹ ਵਧੀਆ ਨਹੀਂ ਰਿਹਾ ਤੇ ਇਹਨਾਂ ਨੂੰ ਇਹੋ ਜਿਹੇ ਸਵਾਲ ਨਹੀਂ ਪੁੱਛਣੇ ਚਾਹੀਦੇ ਜਦ ਆਪ ਹੀ ਨਹੀਂ ਇਹ ਵਧੀਆ ਰਵੱਈਆ ਕਰਦੇ।
ਲਾਸਟ ਜੀ, ਆਪ ਪਾਰਟੀ ਦੇ ਮੰਤਰੀ ਅਸ਼ਲੀਲ ਵੀਡੀਓ ਦਾ ਮੁੱਦਾ ਜਿਹੜਾ ਹੈਗਾ ਮਜੀਠੀਆ ਨੇ ਵੀ ਉਠਾ ਲਿਆ ਤੇ ਅੱਜ ਜਾਖੜ ਸਾਹਿਬ ਨੇ ਵੀ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਗਵਰਨਰ ਸਾਹਿਬ ਨੂੰ ਆਪ ਦੇ ਕੇ ਆਏ ਨੇ ਮੈਮੋਰੈਂਡਮ ਮਜੀਠੀਆ ਔਰ ਅਕਾਲੀ ਦਲ ਵਾਲੇ।
ਹਾਂਜੀ ਹਾਂਜੀ। ਹਾਂਜੀ।
ਦੇਖੋ, ਬਹੁਤ ਜਲਦੀ ਇਹ ਬਿਨਾਂ ਫੈਕਟਸ ਤੋਂ ਥੋੜ੍ਹੀ ਜਿਹੀ ਕਿਸੇ ਦੀ ਕੰਪਲੇਂਟ ਦੇ ਉੱਤੇ ਜਿਹੜੇ ਵਿਰੋਧੀ ਪਾਰਟੀਆਂ ਦੇ ਨੇ ਆਪ ਤੋਂ, ਉਹਨਾਂ ਨੂੰ ਮਿੰਟ ਦੇ ਵਿੱਚ ਉੱਤੇ ਕਾਰਵਾਈ ਕਰ ਦਿੰਦੇ ਨੇ। ਜਦ ਇਹਨਾਂ ਦੀ ਆਪਣੀ ਵਾਰੀ ਆਉਂਦੀ ਹੈ ਤਾਂ ਇਹ ਕਾਰਵਾਈ ਨੂੰ ਰੋਕਦੇ ਨੇ। ਇਹ ਗਲਤ ਗੱਲ ਹੈ, ਦੋਗਲੀ ਨੀਤੀ ਨਹੀਂ ਚੱਲਣੀ ਚਾਹੀਦੀ। ਜੋ ਇਹ ਕਹਿੰਦੇ ਕਿ ਅਸੀਂ ਨਿਆਂ ਦਿੰਦੇ ਤਾਂ ਨਿਆਂ ਦੇਣ ਔਰ ਸਹੀ ਤਰੀਕੇ ਦੇ ਨਾਲ ਜਾਂਚ ਕਰਨ।
ਕੀ ਲੱਗਦਾ, ਮਿਲ ਸਕੂਗਾ ਨਿਆਂ ਸਰਕਾਰ ਇਹਨਾਂ ਦੀ?
ਹਾਲੇ ਤੱਕ ਤਾਂ ਨਹੀਂ ਲੱਗਦਾ।